ਜਾਂਦਾ ਕੋਈ।
ਓਏ ਆਹਾ ਓਏ।
ਹਲਕ ਗਿਆ ਆਹੋ ਐ।
ਜਾਣ ਗਏ।
ਤੇ
ਇਹਨੇ ਕਹਿੰਦੇ ਸੱਪ ਤਾਂ ਨਹੀਂ ਲੜਾ ਲਿਆ? ਉਰੇ ਰਹਿੰਦੇ ਨੇ ਦੋ ਕੁ।
ਨਾ, ਸੱਪ ਨਹੀਂ ਲੜਿਆ ਇਹਦੇ।
ਇਹ ਪੁਰਾਣਾ ਕੋਈ ਕੁੱਤਾ ਵੱਢ ਗਿਆ।
ਹੈਂ?
ਪੁਰਾਣਾ ਕੁੱਤਾ ਵੱਢ।
ਕੁੱਤਾ ਵੱਢ ਗਿਆ ਕੋਈ। ਹੈਂ? ਤੇ ਆਹ ਦੇਖੋ ਇੱਧਰ ਕਿਵੇਂ ਕਰਦਾ।
ਇਹ ਹੋ ਗਿਆ।
ਉਹ ਉਲਟ ਗਿਆ ਜੀਰੀ ਚ।
ਹੁਣ ਨਿਬੜ ਗਿਆ, ਪਾਣੀ ਚ ਪਾ ਕੇ ਫਿਰ।
ਲਓ ਜੀ, ਰੋਜ ਵਿਚਾਰੇ ਦਾ ਉਹ ਹੋ ਗਿਆ ਤੇ ਹਲਕ ਗਿਆ, ਪਤਾ ਨਹੀਂ ਸੱਪ ਲੜ ਗਿਆ, ਪਤਾ ਨਹੀਂ ਕੀ ਹੋ ਗਿਆ। ਕੱਢੋ ਬਾਹਰ, ਆਇਓ ਯਾਰ, ਆਇਓ ਇੰਨੇ ਜਾਣੇ। ਹੈਂ, ਹਲਕ ਗਿਆ। ਉਹ ਕੱਢੋ ਬਾਹਰੇ, ਪੁੰਨ ਆ ਓਏ।
ਉਹ ਰੱਸਾ ਕੀ ਪਾਈਏ ਹੁਣ ਭਾਈ, ਰੱਸਾ ਤਾਂ ਹੈ ਨਹੀਂ।
ਜਵਾਕ ਕੀ ਕਰਨ, ਚਲੋ ਉਧਰ। ਭੈਣ ਦੀ ਗੱਲਾਂ ਵਾਲੇ ਉਹ ਆ ਕੇ ਜਵਾਕ।
ਹਲਕ ਗਿਆ।
ਲਾੜਾਂ ਪਤਾ ਕਿੰਨੀਆਂ ਕੱਢਦਾ ਉਹ।
ਉੱਤੇ ਸਿੱਟਾ ਨਾ ਪਵਾਇਓ। ਹੋਰ ਫਿਰ ਬਸ।
ਝੱਗ ਡਿੱਗੀ ਜਾਂਦਾ ਉਹ। ਝੱਗ ਵਾਲੀ ਡਿੱਗਦਾ ਉਹ।
ਲਓ ਜੀ, ਆਹ ਰੋਜ ਵਿਚਾਰਾ ਹਲਕ ਗਿਆ, ਸਾਰੇ ਪੇਡੇ ਤੋੜਤੇ ਨੇ। ਹੁਣ ਦੇਖੋ, ਹੁਣ ਹੱਲ ਇਹਦਾ ਕੋਈ ਹੈ ਨਹੀਂਗਾ। ਖੜਾ ਕਰ ਓਏ ਬੋਚ ਕੇ। ਮਾਰੂ ਆ ਨਾ।
ਪਾਣੀ ਪੀ ਜਾਂਦਾ ਉਹ।
ਹਲਕਿਆ ਨਹੀਂ ਹੈਗਾ ਤਾਂ ਕੁਝ ਖਾ ਲੜ ਲੁੜ ਗਿਆ।
ਲਵੇ ਲਾ ਕੇ ਦੇਖੀਂ।
ਲੜਾ ਲਿਆ ਹੋਵੇ।
ਹਲਕੇ ਨਾਲ ਫਿਰ। ਲਵੇ ਲਾ ਕੇ ਦੇਖੀਂ।
ਦੇਖੋ, ਲੋਟ ਹੁੰਦਾ ਹੈ।
ਮਾਰਿਆ ਕਿੱਥੇ?
ਆ ਮਾਗਰ ਪੈਂਦਾ ਇਹ, ਪੈਂਦਾ ਪਹਿਲਾਂ ਤਾਂ ਮਾਗਰ ਪੈਂਦਾ ਸੀ ਇਹ ਲਾਲਾ।
ਦੇਖ ਦੇਖ।
ਔਖਾ ਹੋ ਰਿਹਾ।
ਬਸ ਛੱਡੋ ਪਰੇ, ਹੁਣ ਤਾਂ ਹੋ ਗਿਆ। ਨਾ ਨਾ ਨਾ, ਛੱਡ ਪਰੇ, ਆ ਪਰਾਂ ਕਰੋ ਓਏ ਸਾਰੇ ਡੰਡੇ। ਸੇਵਾਦਾਰ ਤਾਂ ਬਾਹਲੇ ਆਏ ਤੀ। ਗੱਲ ਕਰੋ, ਕੋਈ ਹੱਲ ਨਹੀਂ ਬਣਿਆ, ਸੇਵਾਦਾਰ ਬਥੇਰੇ ਆਏ ਤੀ।
ਉਹ ਵੱਡਾ ਮੇਨ ਆ।
ਉਹ ਐ ਵੀ ਹੈਂ।
ਨਿਕਲੀ ਜਾਂਦਾ ਇਹਦੇ।
ਮੈਂਬਰ ਆਏ, ਮੈਂਬਰ ਪੂਰੇ।
ਇੱਕ ਗੱਲ ਹੈਗੀ ਆ ਓਏ, ਕਿੱਥੋਂ ਦੀ ਆਇਆ ਗਾਹ ਪਾਤਾ ਓਏ। ਆ ਦੇਖੋ, ਤੁਹਾਨੂੰ ਉਹ ਦਿਖਾਉਣਾ ਮੈਂ। ਆਹ ਦੇਖੋ, ਆਹ ਦੇਖੋ ਜੀ, ਇੰਨੇ ਫਲ ਆਹ ਖਤਮ ਕਰਤੇ ਨੇ। ਆਹ ਦੇਖੋ ਜੀ, ਤੇ ਆਹ ਸਾਰੇ ਅਮਰੂਦ ਮਰਾਦ ਤੋੜਤੇ, ਸਾਰਾ ਆਹ ਕੇਨੂ ਜਾਂ ਖੜਿਆਤਾ, ਤੋੜਤਾ ਵਿਚਾਲੋਂ। ਠੀਕ ਹੈ, ਆਹ ਅਮਰੂਦ ਜਾਂ ਤਾਂ ਇਹ ਕੋਈ ਸਪਰੇਅ ਵਾਲੇ ਕੱਖ ਖਾ ਗਿਆ। ਠੀਕ ਹੈ ਜੀ, ਉਹ ਜਾਂ ਤਾਂ ਇਹ ਸਪਰੇਅ ਵਾਲੇ ਕੱਖ ਖਾ ਗਿਆ ਹੈਨਾ, ਜਾਂ ਇਹ ਪਰਾਂ ਹੋ ਜਾ ਓਏ। ਓਏ ਸੱਟਾਂ ਨਾ ਪਾਓ ਉੱਤੇ ਓਏ।
ਓਏ ਐ ਕਰ ਜਾਈ। ਓ ਜਾਈ।
ਆਜੋ ਯਾਰ, ਹੁਣ ਤਾਂ ਇੱਧਰ ਆਜੋ। ਹਾਂ।
ਮਾਂਗਰ ਪਊਗਾ, ਮਾਂਗਰ ਪਊਗਾ।
ਪਊ ਮਾਂਗਰ ਇਹ।
ਮਾਂਗਰ ਪਊਗਾ ਬੱਚੀ, ਆ ਡਾਂਗ ਸਿੱਟ ਦੇ।
ਇੱਧਰ ਆ ਜਾ ਓਏ, ਮਾਂਗਰ ਪਊ ਹੁਣ ਇਹ।
ਉਹਦਾ ਪੈਰ ਗੁੜ ਗਿਆ ਉਰਲਾ, ਉਹਦਾ ਜੇਸੀਬੀ ਲਿਆਉਣੀ
ਇਹਦਾ ਹੁਣੀ ਡਿੱਗਿਆ ਇਹ ਇੱਧਰ ਦਾ।